ਪੰਜਾਬ ਦੇ ਵਿੱਚ ਵੱਡੀ ਸਿਆਸੀ ਹਲਚਲ, ਕੇਜਰੀਵਾਲ ਨੇ ਪੰਜਾਬ ਦੇ ਮੰਤਰੀਆਂ ਨੂੰ ਦਿੱਲੀ ਸੱਦ ਲਿਆ। ਭਗਵੰਤ ਮਾਨ ਤੋਂ ਬਿਨਾਂ ਦਿੱਲੀ ਸੱਦੇ ਗਏ ਮੰਤਰੀਆਂ ਦੇ ਨਾਲ ਕੇਜਰੀਵਾਲ ਨੇ ਕੀ ਗੱਲਬਾਤ ਕੀਤੀ ਹੈ? ਆਖਿਰਕਾਰ ਕਿਉਂ ਕੇਜਰੀਵਾਲ ਨੇ ਮੰਤਰੀਆਂ ਨੂੰ ਦਿੱਲੀ ਸੱਦਿਆ ਤੇ ਆਖਿਰਕਾਰ ਪੰਜਾਬ ਕੈਬਨਿਟ ਦਾ ਵੈਨਿਊ, ਸਥਾਨ ਕਿਉਂ ਐਨ ਟਾਈਮ ਤੇ ਬਦਲਿਆ ਗਿਆ, ਇਹਦੇ ਬਾਰੇ ਚਰਚਾ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ 'ਚ ਖਲਾਰਾ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਕੇਂਦਰੀ ਹਾਈ ਕਮਾਂਡ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਦੋਵਾਂ ਦੇ ਵਿੱਚ ਅਣਬਣ ਸ਼ਰੇਆਮ ਝਲਕ ਰਹੀ ਹੈ। ਤਾਜ਼ਾ ਖਬਰ ਆਈ ਹੈ ਕਿ ਪੰਜਾਬ ਦੇ ਸਾਰੇ ਮੰਤਰੀਆਂ ਨੂੰ ਬਿਨਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਸੱਦਿਆ। ਦਿੱਲੀ ਸੱਦ ਕੇ 1 ਟੂ 1 ਸਾਰਿਆਂ ਨਾਲ ਗੱਲਬਾਤ ਕੀਤੀ ਗਈ ਹੈ। ਚਰਚਾਵਾਂ ਕਈ ਨੇ। ਇਧਰੋਂ ਕੁਲਤਾਰ ਸਿੰਘ ਸੰਧਵਾਂ ਦੀਆਂ ਸਰਗਰਮੀਆਂ ਵੀ ਬੀਤੀ ਕੱਲ੍ਹ ਤੋਂ ਨਜ਼ਰ ਆ ਰਹੀਆਂ ਨੇ। ਇਹਨਾਂ ਨੂੰ ਪਿੱਛੇ ਛੱਡਦੇ ਹਾਂ, ਗੱਲ ਕਰਦੇ ਹਾਂ ਕਿ ਆਖਰਕਾਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਿਨਾਂ ਕੇਜਰੀਵਾਲ ਕਿਸ ਹੈਸੀਅਤ ਦੇ ਵਿੱਚ ਮੰਤਰੀਆਂ ਨੂੰ ਮਿਲ ਰਹੇ ਨੇ? ਕੀ ਪਾਰਟੀ ਪ੍ਰਧਾਨ ਦੇ ਤੌਰ ਤੇ ਉਹ ਮਿਲ ਸਕਦੇ ਨੇ? ਕੀ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੇ ਫੀਡਬੈਕ ਲਈ ਹੈ, ਕਿਹੜੇ ਮਹਿਕਮੇ 'ਚ ਕੀ ਕੰਮ ਹੋ ਰਿਹਾ, ਕਿਹੜੇ 'ਚ ਕੀ ਹੋ ਰਿਹਾ, ਤੇ ਕਲਾਸ ਵੀ ਲਾਈ ਗਈ ਦੱਸੀ ਜਾਂਦੀ ਹੈ। ਸਵਾਲ ਇਹ ਹੈ ਕਿ ਕੀ ਜਿਹੜੇ ਲੋਕਾਂ ਨੇ ਅਹੁਦੇ ਦੇ ਭੇਤ ਗੁਪਤ ਰੱਖਣ ਦੀ ਸਹੁੰ ਚੁੱਕੀ ਹੋਵੇ, ਉਹ ਕਿਸ ਤਰ੍ਹਾਂ ਨਾਲ ਇੱਕ ਅਣਅਧਿਕਾਰਤ ਬੰਦੇ ਸਾਹਮਣੇ ਇਹ ਚੀਜ਼ਾਂ ਖੋਲ੍ਹ ਸਕਦੇ ਨੇ? ਇਹ ਇੱਕ ਸਵਾਲ ਹੈ। ਇਹਦਾ ਸਵਾਲ ਦਾ ਜਵਾਬ ਹੈ ਕਿ ਨਾ 'ਚ ਹੀ ਹੈ ਕਿ ਨਹੀਂ ਫੋਲ ਸਕਦੇ। ਦੂਜੀ ਗੱਲ ਇਹ ਹੈ ਕਿ ਮੁੱਖ ਮੰਤਰੀ ਨੂੰ ਕਿਉਂ ਨਹੀਂ ਸੱਦਿਆ ਗਿਆ? ਮੁੱਖ ਮੰਤਰੀ ਤੋਂ ਕੀ ਕੇਜਰੀਵਾਲ ਨੂੰ ਡਰ ਹੈ, ਜਾਂ ਕੋਈ ਮੰਤਰੀ ਜਿਹੜੇ ਆ ਪੰਜਾਬ ਦੇ ਉਹ ਡਰਦੇ ਆ ਭਗਵੰਤ ਮਾਨ ਤੋਂ ਕਿ ਕੇਜਰੀਵਾਲ ਦੇ ਸਾਹਮਣੇ ਮੁੱਖ ਮੰਤਰੀ ਦੇ ਹੁੰਦਿਆਂ ਗੱਲਾਂ ਖੋਲ੍ਹ ਕੇ ਨਹੀਂ ਦੱਸ ਸਕਦੇ, ਭਗਵੰਤ ਮਾਨ ਦੀਆਂ ਚੁਗਲੀਆਂ ਨਹੀਂ ਕਰ ਸਕਦੇ? ਇੱਕ ਇਹ ਵੀ ਸਵਾਲ ਹੈ। ਹੁਣ ਮੰਤਰੀ ਵਾਪਸ ਆ ਜਾਣਗੇ ਤੇ ਕੈਬਨਿਟ ਮੀਟਿੰਗ ਹੋਏਗੀ। ਅਚਨਚੇਤ ਸੱਦੇ ਗਏ ਮੰਤਰੀਆਂ ਤੋਂ ਕਈ ਚੀਜ਼ਾਂ ਦੇ ਬਾਰੇ ਸ਼ੰਕੇ ਖੜ੍ਹੇ ਹੋ ਗਏ ਨੇ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੇ ਵਿਚਕਾਰ ਖੜਕ ਗਈ ਹੈ। ਕੇਜਰੀਵਾਲ ਨੇ ਹਜੇ ਤੱਕ ਭਗਵੰਤ ਮਾਨ ਦਾ ਪਤਾ ਤੱਕ ਨਹੀਂ ਲਿਆ। ਉਹ ਬਿਮਾਰ ਹੋ ਕੇ, ਸਿਹਤਯਾਬ ਹੋ ਕੇ ਵਾਪਸ ਕੰਮ ਤੇ ਵੀ ਪਰਤ ਆਏ ਨੇ, ਪਰ ਕੇਜਰੀਵਾਲ ਨੇ ਜਿੱਥੇ ਤੱਕ ਜਾਣਕਾਰੀ ਹੈ ਕਿ ਟੈਲੀਫੋਨ ਤੱਕ ਵੀ ਨਹੀਂ ਕੀਤਾ। ਇਸ ਤੋਂ ਕੀ ਅੰਦਾਜ਼ਾ ਲਾਇਆ ਜਾ ਸਕੇ ਕਿ ਕੇਜਰੀਵਾਲ ਕਿਹੜੀ ਗੱਲੋਂ ਨਾਰਾਜ਼ ਨੇ, ਕਿਹੜੀ ਗੱਲ ਦਾ ਗੁੱਸਾ ਖਾਧਾ ਕੇਜਰੀਵਾਲ ਨੇ? ਕੁੱਲ ਮਿਲਾ ਕੇ ਜੇ ਇਹਦਾ ਜਮ੍ਹਾਂ ਬਟਾ ਘਟਾਓ ਕਰੀਏ, ਸਾਰਾ ਕੁਝ ਦੇਖੀਏ, ਗਿਣਤੀਆਂ ਮਿੰਤੀਆਂ ਲਾਈਏ, ਤਾਂ ਇਹੀ ਨਿਕਲਦਾ ਹੈ ਕਿ ਕੇਜਰੀਵਾਲ ਸਿੱਧੇ ਰੂਪ 'ਚ ਪੰਜਾਬ ਦੀ ਸਰਕਾਰ ਚਲਾਉਣਾ ਚਾਹੁੰਦੇ ਨੇ ਤੇ ਆਪਣੇ ਸਿਰ ਤੇ ਕੋਈ ਇਲਜ਼ਾਮ ਵੀ ਨਹੀਂ ਲੈਣਾ ਚਾਹੁੰਦੇ। ਜੇਕਰ ਪੰਜਾਬ 'ਚ ਕੋਈ 19 21 ਹੁੰਦੀ ਹੈ ਉਹਨਾਂ ਦੇ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ, ਤਾਂ ਉਹ ਕਹਿ ਸਕਦੇ ਨੇ ਕਿ ਭਾਈ ਮੇਰਾ ਤਾਂ ਇਹਦੇ ਨਾਲ ਲੈਣਾ ਦੇਣਾ ਹੀ ਕੀ ਹੈ, ਨਾ ਮੈਂ ਮੁੱਖ ਮੰਤਰੀ, ਨਾ ਮੈਂ ਕੁਝ ਹੋਰ, ਨਾ ਮੈਂ ਫਲਾਨਾ, ਨਾ ਮੈਂ ਧਮਕਾਨਾ। ਇਹ ਗੱਲਾਂ ਨੇ। ਹੁਣ ਭਗਵੰਤ ਮਾਨ ਇੱਥੇ ਕੀ ਐਕਸ਼ਨ ਲੈਂਦੇ ਆ, ਇਹ ਦੇਖਣ ਵਾਲੀ ਗੱਲ ਹੋਏਗੀ, ਪਰ ਭਗਵੰਤ ਮਾਨ ਨੂੰ ਇੱਕ ਵਾਰ ਖੂੰਜੇ ਜ਼ਰੂਰ ਲਾਇਆ ਜਾ ਰਿਹਾ।